ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੱਕ ਤੁਹਾਡੇ ਲਈ ਬਹੁਤ ਵਧੀਆ ਵੀਡੀਓ ਲੈ ਕੇ ਆਇਆ ਮੈਂ ਦੋਸਤੋ। ਪਿੰਡ ਬਾਥੂ ਹਿਮਾਚਲ ਦੇ ਵਿੱਚ ਪੈਂਦਾ, ਊਨਾ ਡਿਸਟ੍ਰਿਕਟ ਦੇ ਵਿੱਚ, ਟਾਹਲੀਵਾਲ ਤੋਂ ਤਕਰੀਬਨ ਦੋ ਢਾਈ ਕਿਲੋਮੀਟਰ ਦੀ ਦੂਰੀ ਤੇ ਹੈ। ਸੋ ਇਹ ਭਰਾ ਨੇ ਸੇਬਾਂ ਦਾ ਜਿਹੜਾ ਬਾਗ ਲਾਇਆ ਹੋਇਆ, ਤਕਰੀਬਨ ਸਾਢੇ ਤਿੰਨ ਸੌ ਕੁ ਬੂਟਾ ਹੈ। ਔਰ ਸਭ ਤੋਂ ਵੱਡੀ ਗੱਲ ਹੈ ਦੋਸਤੋ ਕਿ ਫਲ ਬਹੁਤ ਪਿਆ ਹੋਇਆ ਸੇਬ ਨੂੰ, ਸਾਲ ਕੁ ਦਾ ਬੂਟਾ ਹੈ। ਸੋ ਅਗਰ ਅਸੀਂ ਆਈਡੀਆ ਲਾਈਏ ਤਾਂ ਤਕਰੀਬਨ ਦਸ ਦਸ ਪੰਦਰਾਂ ਪੰਦਰਾਂ ਕਿੱਲੋ ਜਿਹੜਾ ਫਲ ਹੈ ਉਹ ਹਰ ਇੱਕ ਬੂਟੇ ਨੂੰ ਪਿਆ ਵਾ ਹੈ। ਸੋ ਹੈ ਹਜੇ ਹਰੇ ਹੈ, ਵਿੱਚ ਖਾਣ ਵਾਲੇ ਵੀ ਹੋ ਗਏ।
ਕਾਫੀ ਆ ਫਲ ਤਾਂ। ਹੂੰ।
ਅਸੀਂ ਖੁਦ ਟੇਸਟ ਕਰਕੇ ਦੇਖਿਆ, ਬਹੁਤ ਵਧੀਆ ਟੇਸਟ ਹੈ। ਦੇਖੋ ਲਾਲ ਹੋ ਗਏ ਵਿੱਚ। ਔਰ ਅੱਜ ਇਹ ਬਾਗ ਦੇਖ ਕੇ ਸ਼੍ਰੀਨਗਰ ਦੀ ਯਾਦ ਆ ਗਈ, ਜਦੋਂ ਆਪਾਂ ਆਰ ਆਰ 'ਚ ਹੁੰਦੇ ਸੀ ਕੁਪਵਾੜਾ ਸਾਈਡ, ਤਾਂ ਉੱਥੇ ਇੱਦਾਂ ਆਪਾਂ ਬਾਗਾਂ ਦੇ ਵਿੱਚ ਤੁਰੇ ਹੋਏ ਸੋਏ ਸੇਬ ਜਿਹੜੇ ਤੋੜ ਕੇ, ਬੱਬੂ ਗੋਸ਼ੇ ਤੋੜ ਕੇ ਖਾਂਦੇ ਸੀ।
ਬੰਦੇ ਦੀ ਯਾਰ ਮਿਹਨਤ ਨੂੰ ਫਲ ਲੱਗਣਾ ਚਾਹੀਦਾ।
ਸੋ ਭਰਾ ਨੇ ਵਿੱਚ ਗੇਂਦੇ ਦਾ ਜਿਹੜਾ ਫੁੱਲ ਦਾ ਬੂਟਾ ਉਹ ਵੀ ਲਾਇਆ ਹੋਇਆ।
ਜਿਹੜਾ ਬੰਦਾ ਦੇਖ। ਹਾਂ।
ਸਭ ਤੋਂ ਵੱਡੀ ਗੱਲ ਹੈ ਦੋਸਤੋ, ਆਲੇ ਦੁਆਲੇ ਦਾ ਜਿਹੜਾ ਵਿਊ ਹੈ ਉਹ ਬਹੁਤ ਸ਼ਾਨਦਾਰ ਹੈ, ਗਰੀਨਰੀ ਹੈ ਪੂਰੀ। ਆਲੇ ਸਾਈਡਾਂ ਤੋਂ ਇਹਨਾਂ ਨੇ ਜੰਗਲੀ ਜਾਨਵਰਾਂ ਤੋਂ ਕਵਰ ਕੀਤਾ ਹੋਇਆ ਹੈ। ਸੋ ਕਾਫੀ ਰੂਹ ਦੇ ਨਾਲ ਬਾਗ ਤਿਆਰ ਕੀਤਾ ਵਾ ਭਰਾ ਨੇ, ਕਿਉਂਕਿ ਜਿਹੜਾ ਇਹ ਏਰੀਆ ਹੈ ਇਹ ਪੱਥਰਾਂ ਵਾਲਾ ਏਰੀਆ ਹੈ, ਲੇਕਿਨ ਮਿਹਨਤ ਦੇ ਨਾਲ ਤਾਂ ਚਲੋ ਕਹਿੰਦੇ ਬੰਦਾ ਕੁਛ ਵੀ ਕਰ ਜਾਂਦਾ।
ਸ਼੍ਰੀਨਗਰ ਦੀ ਯਾਦ ਆ ਗਈ, ਅਸੀਂ ਤਾਂ ਤੁਰੇ ਫਿਰਦੇ ਤੋੜਦੇ ਹਾਂ।
ਸੋ ਇਸ ਵੀਰ ਨੇ ਵੀ ਮਿਹਨਤ ਕਰਕੇ, ਨਹੀਂ ਤਾਂ ਆਪਾਂ ਸੁਣਦੇ ਸੀ ਕਿ ਸ਼੍ਰੀਨਗਰ ਜਾਂ ਹਿਮਾਚਲ ਦੇ ਵਿੱਚ ਜਿਹੜਾ ਸੇਬਾਂ ਦਾ ਉਹ ਬਾਗ ਹੁੰਦੇ ਆ, ਪਰ ਜਿਹੜਾ ਸਾਡਾ ਇਹ ਥੱਲੇ ਵਾਲਾ ਏਰੀਆ ਹੈ, ਊਨਾ ਡਿਸਟ੍ਰਿਕਟ ਹੋ ਗਿਆ ਜਾਂ ਰੋਪੜ ਦੇ ਅਨੰਦਪੁਰ ਸਾਹਿਬ ਤੱਕ, ਸੋ ਇਹ ਸੇਬ ਦੇ ਬੂਟੇ ਦੇ ਲਈ ਅਨੁਕੂਲ ਹੈ ਮੌਸਮ।
ਹੂੰ, ਨਹੀਂ ਦਾ ਹੋ ਗਿਆ ਭਾਜੀ ਬੂਟਾ ਇਹ ਇੱਕ ਸਾਲ ਦਾ, ਯਾਨੀ ਕਿ ਇਹਦੀ ਪੰਦਰਾਂ ਸਾਲ ਲਾਈਫ ਦੱਸਦੇ, ਬਾਰਾਂ ਤੇਰਾਂ ਰੱਖ ਲਓ ਮੰਨ ਲਓ।
ਸੋ ਵਧੀਆ ਫਲ ਲੱਗਿਆ ਹੋਇਆ। ਸੋ ਇਹ ਭਰਾ ਦਾ ਪਰਿਵਾਰ ਵੀ ਨਾਲ ਹੀ ਰਹਿੰਦਾ, ਮਕਾਨ ਬਣਾ ਕੇ ਅੰਦਰ ਇੱਕ ਛੋਟਾ ਜਿਹਾ ਦੇਖੋ ਤੋੜਿਆ ਇਹਨਾਂ ਨੇ।
ਇਹਦੀ ਸਾਂਭ ਸੰਭਾਲ ਜਾਣੀ ਕਿ ਜ਼ਿਆਦਾ ਕਿਆ ਜੀ ਭਾਜੀ?
ਸੋ ਵਧੀਆ ਟੇਸਟ ਸੀ।
ਇਹਦੀ ਸਾਂਭ ਸੰਭਾਲ ਮੈਂ ਕਿਹਾ ਜ਼ਿਆਦਾ ਕਾਹਦੀ ਹੈ ਇਹਦੀ ਤੇ ਇਹਦੀ ਸਾਂਭ ਸੰਭਾਲ ਜਿੱਦਾਂ?
ਤਕਰੀਬਨ ਪੰਦਰਾਂ ਵੀਹਾਂ ਕੁ ਦਿਨਾਂ ਤੱਕ ਜਿਹੜਾ ਇਹ ਫਲ ਹੈ ਉਤਰਨਾ ਸ਼ੁਰੂ ਹੋ ਜਾਣਾ।
ਸਾਂਭ ਸੰਭਾਲ ਕੋਈ ਜ਼ਿਆਦਾ ਖਾਸ ਨਹੀਂ ਹੈਗੀ।
ਉਸ ਤੋਂ ਬਾਅਦ ਤੁਸੀਂ ਕੰਟੈਕਟ ਕਰ ਸਕਦੇ, ਅਗਰ ਕਿਸੇ ਨੂੰ ਚਾਹੀਦਾ ਹੋਵੇ ਤਾਂ ਥੱਲੇ ਕਮੈਂਟ ਬਾਕਸ ਦੇ ਵਿੱਚ ਨੰਬਰ ਜ਼ਰੂਰ ਛੱਡ ਦਿਓ।
ਅੱਛਾ ਜੀ। ਵਿੱਚ ਗੇਂਦਾ ਲਾਇਆ ਵਾ।
ਸੋ ਇਹ ਮੁੰਡਾ ਗੌਤਮ ਹੈ ਮੇਰੇ ਪਿੰਡ ਦਾ, ਇਹਦੇ ਰਿਸ਼ਤੇਦਾਰਾਂ ਦਾ ਬਾਗ ਹੈ।
ਥੱਲੇ ਉਹ ਕੇਜੂਆ ਖਾਦ ਦਾ। ਨਹੀਂ ਵਧੀਆ।
ਇੱਕ ਦਿਨ ਬੈਠੇ ਗੱਲ ਕਰਦੇ ਸੀ ਨਾਲ ਅਵਤਾਰ ਸਿੰਘ, ਕਹਿੰਦੇ ਕਿ ਬੰਦੇ ਨੇ ਬਾਗ ਲਾਇਆ ਸੇਬਾਂ ਦਾ। ਮੈਂ ਕਿਹਾ ਚਲੋ ਆਪਣੇ ਏਰੀਏ 'ਚ ਵੀ ਪਹਿਲੀ ਵਾਰ ਮੈਂ ਸੁਣਿਆ ਕਿ ਸੇਬਾਂ ਦਾ ਬਾਗ ਹੈ ਔਰ ਪੂਰੇ ਵਧੀਆ ਤਰੀਕੇ ਨਾਲ ਕਾਮਯਾਬ ਹੈ। ਸਭ ਤੋਂ ਵੱਡੀ ਗੱਲ ਇਹ ਹੈ ਦੋਸਤੋ। ਸੋ ਅਗਰ ਬੰਦਾ ਸ਼ਿੱਦਤ ਦੇ ਨਾਲ ਮਿਹਨਤ ਕਰੇ ਤਾਂ ਜਿਹੜਾ ਪਰਮਾਤਮਾ ਹੈ ਉਹ ਸਾਡੀ ਮਿਹਨਤ ਨੂੰ ਫਲ ਜ਼ਰੂਰ ਲਾਉਂਦਾ। ਸੋ ਇਹ ਮੋਟਰ ਬਣਾਈ ਹੋਈ ਹੈ ਇਹਨਾਂ ਨੇ ਅਤੇ ਮੋਟਰ 'ਤੇ ਹੀ ਰਹਿੰਦੇ ਹੈ, ਨਾਲ ਘਰ ਇਹਨਾਂ ਦਾ ਪਿੰਡ 'ਚ ਹੈ। ਸੋ ਅਗਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ।